ਓ ਅਸਲਾਮ ਅਲੈਕੁਮ, ਕੀ ਹਾਲ ਚਾਲ ਸਾਰਿਆਂ ਦਾ? ਸਾਡੇ ਲੋਹਾ ਪਾਰ ਵਲਾਗ ਦੇ ਪਾਰਟ ਵਨ ਤੇ ਸਾਰਿਆਂ ਦਾ ਸਵਾਗਤ ਹੈ। ਇਹ ਤੁਹਾਡੇ ਸਾਹਮਣੇ ਬੇਰੋਜ਼ਗਾਰਾਂ ਦੀ ਟੀਮ ਘਰਾਂ ਚੋਂ ਗਾਲਾਂ ਖਾ ਕੇ ਨਿਕਲ ਆਏ ਆ ਸਫ਼ਰਾਂ ਤੇ। ਤੇ ਅੱਜ ਬਾਬਾ ਜੀ ਇਹ ਚੱਲੇ ਆ, ਪਤਾ ਨਹੀਂ ਕਿੱਥੇ ਚੱਲੇ ਆ, ਅਜੇ ਤਾਂ ਨਹੀਂ ਕੋਈ ਪਲਾਨ ਤੇ ਨਹੀਂ ਬਣਿਆ, ਵੇਖਦੇ ਹਾਂ ਕਿੱਥੇ ਜਾਂਦੇ ਆ। ਲੋ ਜੀ, ਤੁਹਾਨੂੰ ਡਸਕੇ ਦੇ ਵਿੱਚ ਖੁਸ਼ ਆਮਦੀਦ ਕਰਦੇ ਹਾਂ। ਇਹਦੇ ਡਸਕੇ ਬੜੇ ਮਸ਼ਹੂਰ ਹੈ, ਇੱਥੇ ਕੋਈ ਕਣੀ ਵੀ ਡਿੱਗ ਪਏ ਤੇ ਪਾਣੀ ਖਲੋ ਜਾਂਦਾ। ਤੇ ਹੋਰ ਤੋਂ ਹੋਰ ਇੱਥੇ ਤੁਹਾਨੂੰ ਮੱਝਾਂ, ਗਾਵਾਂ ਸੜਕਾਂ ਤੇ ਆਮ ਨਜ਼ਰ ਆਉਂਦੀਆਂ, ਕਦੇ ਕਦੇ ਗਧੇ ਵੀ ਨਜ਼ਰ ਆ ਸਕਦੇ ਨੇ। ਅਸੀਂ ਚੌਥੇ ਬੇਰੋਜ਼ਗਾਰ ਦਾ ਇੰਤਜ਼ਾਰ ਕਰ ਰਹੇ ਸਾਂ, ਜੋ ਕਿ ਆ ਗਿਆ ਹੈ।
ਜਾਣੇ ਦੋ।
ਹੁਣ ਤੁਹਾਡੇ ਅੱਗੇ ਪੇਸ਼ ਕਰਨੇ ਆ ਅੱਪਰ ਚਨਾਬ ਨਹਿਰ। ਇਹਦਾ ਰਿਕਾਰਡ, ਇਹਦੇ ਉੱਤੇ ਡੁੱਬਿਆ ਬੰਦਾ ਬਚਦਾ ਨਹੀਂ ਹੈ। ਤੇ ਜੇ ਕਿਸੇ ਨੇ ਆਪਣਾ ਡਿਪਰੈਸ਼ਨ ਦਾ ਖਾਤਮਾ ਕਰਨਾ ਹੈ ਤੇ ਇਹ ਬੈਸਟ ਪਲੇਟਫਾਰਮ ਹੈ।
ਆਂਦਾ ਮੇਰਾ ਕਜ਼ਨ ਮੈਨੂੰ ਨਾਲ ਲੈ ਕੇ ਸ਼ਰਮਿੰਦਗੀ ਹੁੰਦੀ ਹੈ।
ਵੇਖ ਲੈ ਕਜ਼ਨ।
ਅਸਲਾਮ ਅਲੈਕੁਮ।
ਮੈਂ ਨਾ ਲਿਆਇਓ, ਮੇਰੇ ਪਿੰਡ ਵਾਲੇ।
ਲੈ ਚੱਲ ਭਾਈ, ਨਾ ਕੋਲਿਓ, ਰਹਿਣ ਦਵੋ। ਆਹੋ ਤੇ ਛੱਡੋ ਤੇ।
ਉਹ ਨਹੀਂ ਯਾਰ, ਨਹੀਂ, ਰਹਿਣ ਦੇ। ਇਹਨੂੰ ਲੈ ਕੇ ਆ ਯਾਰ।
ਦਵੋ ਇਹਨੂੰ, ਰਹਿਣ ਦਵੋ।
ਚਲੋ ਹੁਣ ਖਾ ਲਓ, ਵਾਪਸ ਪਾ ਲਓ।
ਜੇ ਕਿਸੇ ਨੇ ਕਾਮਯਾਬੀ ਦੀ ਪੌੜੀ ਵੇਖਣੀ ਆ, ਵੇਖ ਲਓ, ਸਾਡਾ ਜਵਾਨ ਚੜ੍ਹਦਾ ਪਿਆ ਕਾਮਯਾਬੀ ਦੀ ਪੌੜੀ। ਉਹ ਕਾਮਯਾਬੀ ਦੀ ਪੌੜੀ ਬੜੀ ਉੱਚੀ ਸੀ, ਇਹਦੇ ਲਈ ਟਾਈਮ ਨਾਲ ਹੀ ਲਹਿ ਪਏ ਆ। ਸਾਹਮਣੇ ਕਿੰਨਾ ਗੋਸ਼ਤ ਪਿਆ, ਇਹਨੂੰ ਸੁਰਖੀ ਪਾਊਡਰ ਲਾ ਕੇ ਅਸੀਂ ਕਰਨ ਲੱਗੇ ਹਾਂ ਭੱਠੇ ਤੇ। ਚਲੋ ਹੁਣ ਵੇਖੀ ਜਾਓ ਕਿਵੇਂ ਕਿਵੇਂ ਅਸੀਂ ਤਿਆਰ ਕਰਦੇ ਹਾਂ ਇਹਨੂੰ। Let's go. ਔਰ ਲਓ ਜੀ, ਹਜ਼ਾਰਾਂ ਸਾਲ ਦੀ ਮਿਹਨਤ ਤੋਂ ਬਾਅਦ ਮਸਾਲਾ ਮਸੂਲਾ ਅਸੀਂ ਲਗਾ ਲਿਆ। ਇਹਦੇ ਤੋਂ ਬਾਅਦ ਅਖਬਾਰਾਂ 'ਚ ਲਪੇਟ ਕੇ ਨਾ ਇਹਨੂੰ ਤੇ ਉੱਤੇ ਰੱਸੀਆਂ ਬੰਨ੍ਹ ਦੇਣੀਆਂ ਨੇ, ਕੁੱਕੜ ਜਿਹੜਾ ਨਾ ਕਿਸੇ ਪਾਸੇ ਨਿਕਲ ਨਾ ਸਕੇ। ਤੇ ਲੈ ਚਲੀਏ ਇਹਨੂੰ ਹੁਣ।
ਉਹ ਪੁਲਿਸ ਆ ਗਈ ਜੀ ਓਏ। ਚਲੋ ਦਹਿਸ਼ਤਗਰਦੋ। ਇਹ ਮੈਂ ਵੀ ਆ ਅੱਜ।
ਇਹ ਮੁਰਗੀ ਦਾ ਜੇ, ਮੁਰਗੀ ਦਾ।
ਹੈਲੋ ਦੋਸਤੋ,
ਇਹ ਕਬਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ ਛੋਟੀਆਂ ਛੋਟੀਆਂ, ਇਹਨਾਂ ਵਿੱਚੋਂ ਇੱਕ ਅਸੀਂ ਪੁੱਟ ਲਈ ਹੈ। ਅਸੀਂ ਕਿਹੜਾ ਨਾ ਬੜੇ ਰਹਿਮਦਿਲ ਬੰਦੇ ਹਾਂ, ਇਹਦੇ ਲਈ ਅਸਾਂ ਨਾ ਪਾਣੀ ਪਾਇਆ ਵਿੱਚ ਥੋੜ੍ਹਾ ਕੁ, ਵਿਚਾਰੇ ਨੂੰ ਗਰਮੀ ਨਾ ਲੱਗੇ।
ਆਸਨੇ ਆਏ।
ਲੈ ਓ ਯਾਰ, ਹਵਾਲੇ ਰੱਬ ਦੇ। ਲਓ ਜੀ, ਮਿੱਟੀ ਵੀ ਪਾ ਛੱਡੀ ਹੈ। ਹੁਣ ਘੰਟਾ ਕੁ ਟਾਈਮ ਦੇ ਸ਼ੇਰਿਆ ਸ਼ੇਰਿਆ ਰੈਸਟ ਮਾਰ ਵਿੱਚ। ਇੱਧਰ ਅਸੀਂ ਉਹ ਇੱਕ ਅੱਧੀ ਵੀਡੀਓ ਬਣਾ ਲਈ ਹੈ ਤੁਹਾਡੇ।
ਸਾਦਾ ਵਿੱਚ ਕੰਜ ਕਰੋ।
ਸਿੱਧਾ ਹੋ ਕੇ ਖਲੋ।
ਉਹ ਅਸਲਾਮ ਅਲੈਕੁਮ, ਪੁੱਟ ਲਿਆ ਭਾਈ ਨੂੰ ਅਸੀਂ। ਇੱਕ ਬਹੁਤ ਹੀ ਲੰਬੇ ਇੰਤਜ਼ਾਰ ਤੋਂ ਬਾਅਦ ਆਖਰਕਾਰ ਸਾਡਾ ਮਿਸ਼ਨ ਕਾਮਯਾਬ ਹੋ ਗਿਆ।
ਚਲੋ ਟੁਰੋ।
ਇਹਨੂੰ ਹੁਣ ਅਸੀਂ ਆਪਣੇ ਹਮਰਾਹ ਵਾਪਸ ਲੈ ਚੱਲੇ ਹਾਂ।
ਕੈਮਰੇ ਵੱਲ ਵੇਖਦੇ ਮੇਰੇ ਤੋਂ ਲੈ ਦੇਣਾ ਸੀ ਬੈਠੋ ਉੱਤੋਂ।
ਪਲਾਤਾ ਹੁਆ।
ਤੇਰੇ ਭਲਾ ਹੁਆ। ਪਰਤਾਓ ਯਾਰ ਸਕੂਟਰ। ਭੈਣ ਨੂੰ ਜੀ ਵੀ ਜੰਮ ਚੁੱਕਦੀ ਆ ਏ।
ਇਹਨੇ ਘਟਾ ਪਾਇਆ।
और ये हम हैं, ये साद है।
ਵੇਲੇ ਦੀ ਥੋੜਾ ਉਹ ਮਾਂ ਘਟਾ ਪਾਉਂਦੇ
ਉਹ ਇਹਨਾਂ ਘਟਾ ਪਾਣੀ। ਮੇਰਾ ਜੋਕ ਫਲਾਈ ਕਰ ਦੋ, ਓਕੇ ਰੱਬ
ਆਗੇ ਤਾਂ ਤੈਨੂੰ ਦੱਸਿਆ ਤੇਰੇ ਨਾਲ ਬੜੀ ਤੇਰੇ ਨਾਲ ਹੀ ਦੱਸਿਆ ਸੀ ਕਿੱਲੇ ਦੂਰ ਸ਼ਹਿਰ ਜਾਂਦਾ ਪਿਸਤਲ ਦਾ।
ਇਹਦੀ ਅਨਬਾਕਸਿੰਗ ਕਰਨ ਲੱਗਾ, ਸੀਲ ਓਪਨ ਕਰਨ ਲੱਗੇ ਆ।
ਆਗੇ ਦੀ ਕਿਆ ਕੋਲ ਲੜਾਈ ਹੈ, ਕਹਿੰਦੇ ਕਿੱਲਾ ਦੂਰ ਹੋ ਗਏ ਨੇ।
ਐ ਸੁਣਾ ਭੈਣ ਨਾਲ ਲੜਾਈ ਹੁੰਦੀ ਹੈ, ਵਿੱਚ ਵੜਦੇ ਹੀ ਮੈਂ ਇਹਨੂੰ ਕਹਾਂ ਨਾ ਪਰਾਂ ਪਰਾਂ ਰਹਿ ਭੈਣ, ਐਵੇਂ ਕਿਧਰੇ ਉੱਠਦੀ ਜੁੱਤੀ ਪੈਂਦੀ ਆ।
ਮਜ਼ਾ ਆਉਂਦਾ ਵੇਖਣ ਦਾ।
ਮਜ਼ਾ ਆਉਂਦਾ ਹੈ।
ਬੜੀ ਚੱਲ ਹੁੰਦੀ ਹੈ ਮਾਮਾ ਵੇਚ ਦੋ ਖੜਕਾ ਵੀ ਦੇ ਨਹੀਂ ਆ।
ਪਾਗਲ ਤੇ ਫਾਇਰਿੰਗ ਵੀ ਹੁੰਦੀ ਸਿਆਲਕੋਟ ਯੂਨੀਵਰਸਿਟੀ ਅੱਗੇ ਤੇ ਇਹ ਆ।
ਆਏ ਹਾਏ,
ਓਏ ਸਾਦਿਆਂ ਨੂੰ ਚਲੋ ਯਾ ਇਹਨੂੰ ਤਾਂ ਲਾ ਓਏ।
ਆ ਫਾਰੋ ਯਾਰ।
ਨਹੀਂ ਕੱਚਾ ਨਹੀਂ ਹੋਣਾ।
ਇਧਰ ਕਰ ਰਿਹਾ ਨਾ
नहीं कच्चा।
ਮੇਰੇ ਤੇ। ਆਹ
इसको ऐसे उठाओ ना।
ਫਾੜ ਹੋਣਾ।
ਉਹ ਬੋਟੀ ਜਾ ਪਈ ਦੇ।
ओए ओए, उठा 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 उठा।
ਦੇਖੋ ਬੱਚੀ।
ਮਸ਼ਰ ਪੁੱਤ ਸਵਾਦ ਆ ਗਿਆ।
ਸਵਾਦ ਆ ਗਿਆ ਬਾਈ, ਸਵਾਦ ਆ।
ਕੈਸਾ ਮਹਿਸੂਸ ਹੋ ਰਿਹਾ?
ਦਿਲ ਬਾਗ ਬਾਗ ਹੋਈ ਰਿਹਾ।
ਅੱਧਾ ਕੇ ਵਿੱਚ ਲਿਆ।
ਆਪ ਦਾ ਮੁੱਲ ਪੈ ਗਿਆ।
ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ, ਕਿਹੜਾ ਕਿਆਮਤ ਤੋਂ ਦੋ ਦਿਨ ਪਹਿਲਾਂ ਆਏਗਾ। ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਹਾਂ, ਸਾਰੇ ਬੰਦੇ ਜੇ ਵਿਹਲੇ ਹੋ ਕੇ ਬੈਠੇ ਨੇ।
ਸਭ ਨੂੰ ਪਹਿਲੇ ਹੀ ਲੱਗਾ।
ਅੱਧਾ ਘੰਟਾ ਮੈਂ ਕਿਹਾ ਹੋ ਗਿਆ ਵਿਹਲੇ ਤੇ ਅੱਧਾ ਘੰਟਾ ਸਾਰਾ ਖਾ ਵੀ ਗਿਆ ਤੇ ਹਲੇ ਵੀ ਨਹੀਂ ਛੱਡਦਾ।
ਹਲੇ ਦੀ ਸਿਹਤ ਵੀ ਨਹੀਂ ਹੈ।
ਹਲੇ ਸਿਹਤ ਵੀ ਨਹੀਂ ਹੈ।
ਸਭ ਨਾਲ ਡਾਊਨ ਹੈ।
ਪੁੱਠੇ ਲੱਗ ਰਹੇ ਨੇ ਸਾਥ ਦੇ, ਲੱਗਦਾ ਹੈ ਆਖਰੀ ਰੋਟੀ ਹੈ।
ਮੈਂ ਤਾਂ ਨਹਿਰ 'ਚ ਛਾਲ ਮਾਰ ਛੱਡੀ, ਫਾਇਦਾ ਕੀ ਹੋਏ?
ਨਹੀਂ ਮਾਰਦਾ ਇਹਨੂੰ, ਸਕੂਟਰ ਦੇਣਾ, ਨਹੀਂ ਮਾਰਦਾ।
ਖਾਣ ਦਾ ਕੋਈ ਫਾਇਦਾ ਨਹੀਂ। ਪਾ ਹੱਡੀਆਂ ਮੰਨੀ ਓਏ।
ਆਹ ਗਿਆ।
ਸਾਦੇ ਪਾਈ ਲਾਣੀ ਆ।
ਹੱਡੀਆਂ ਪਾ।
ਹੈਂ।